ਮੋਦੀ ਮੋਇਆ! ਆ ਕੀ ਹੋਇਆ? ਮੋਦੀ ਮੋਇਆ! ਆ ਕੀ ਹੋਇਆ? ਆ ਕੀ ਹੋਇਆ? ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਪਹਿਲੀ ਵਾਰੀ ਹੋਇਆ 142 ਸਾਂਸਦ ਨਿਲੰਬਿਤ ਕਰਤੇ, ਕੀ ਕਹਿਣਾ?
ਮੈਂ ਤੁਹਾਨੂੰ ਦੱਸਣ ਡਿਆ ਬਈ ਭਾਰਤੀ ਜਨਤਾ ਪਾਰਟੀ ਡੈਮੋਕ੍ਰੇਸੀ 'ਚ ਵਿਸ਼ਵਾਸ ਨਹੀਂ ਰੱਖਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਸ ਤਰੀਕੇ ਦੇ ਨਾਲ 150 ਤੋਂ ਵੱਧ ਮੈਂਬਰ ਪਾਰਲੀਮੈਂਟ ਨੂੰ ਪਾਰਲੀਮੈਂਟ ਦੇ ਵਿੱਚੋਂ ਬਰਖਾਸਤ ਕੀਤਾ ਹੈ, ਉਹ ਲੋਕ ਲੋਕਾਂ ਦੇ ਜਵਾਬ ਮੰਗਦੇ ਹੈ, ਲੋਕਾਂ ਦੀਆਂ ਗੱਲਾਂ ਪੁੱਛਣਾ ਚਾਹੁੰਦੇ ਹੈ, ਲੋਕਾਂ ਦੇ ਸਵਾਲਾਂ ਦੇ ਜਵਾਬ ਮੰਗਣਾ ਚਾਹੁੰਦੇ ਹੈ। ਦੇਸ਼ ਦੇ ਲੋਕ ਇਹ ਜਾਣਨਾ ਚਾਹੁੰਦੇ ਹੈ ਕਿ ਪਾਰਲੀਮੈਂਟ ਦੇ ਅੰਦਰ ਜਿਹੜੇ ਹਮਲਾਨੁਮਾ ਜਿਹੜੀ ਚੀਜ਼ ਹੋਈ ਹੈ ਔਰ ਉਹਦੇ ਵਾਸਤੇ ਕੌਣ ਦੋਸ਼ੀ ਹੈ, ਇਹਦੇ ਪਿੱਛੇ ਕੌਣ ਕਾਰਨ ਹੈ, ਇਹਦੇ ਪਿੱਛੇ ਕੀ ਕਾਰਨ ਹੈ। ਔਰ ਗ੍ਰਹਿ ਮੰਤਰੀ ਕੋਲੋਂ ਪਾਰਲੀਮੈਂਟ ਦੇ ਅੰਦਰ ਇਹ ਜਵਾਬ ਮੰਗਿਆ ਜਾ ਰਿਹਾ ਹੈ ਔਰ ਉਹ ਜਵਾਬ ਦੇਣ ਦੀ ਬਜਾਏ ਉਹ ਸਾਰਿਆਂ ਨੂੰ ਉੱਥੋਂ ਸਸਪੈਂਡ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਸ ਲਈ ਲੋਕਤੰਤਰ ਨੂੰ ਬਚਾਉਣ ਵਾਸਤੇ ਆਲ ਇੰਡੀਆ ਕਾਂਗਰਸ ਕਮੇਟੀ ਨੇ ਪੂਰੇ ਦੇਸ਼ ਦੇ ਹੈੱਡਕੁਆਟਰਾਂ ਦੇ ਅੰਦਰ, ਪੂਰੇ ਜ਼ਿਲ੍ਹਿਆਂ ਦੇ ਅੰਦਰ ਇਹ ਨਰਿੰਦਰ ਮੋਦੀ ਜੀ ਦਾ ਪੁਤਲਾ ਸਾੜਨ, ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਨ, ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਇਹ ਹਾਲ ਬਾਜ਼ਾਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਮੈਂ ਮਹਿਸੂਸ ਕਰਦਾ ਹਾਂ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਬਈ ਇਹ ਕੋਰਟ ਨੇ ਸਜ਼ਾ ਦਿੱਤੀ ਹੈ, ਇਸ ਤੇ ਮੇਰੀ ਕੋਈ ਟਿੱਪਣੀ ਬਣਦੀ ਨਹੀਂ।
ਜਿਹੜੇ ਐਮਪੀ 142 ਕੱਢੇ ਨੇ ਲੋਕ ਸਭਾ ਦੇ ਵਿੱਚੋਂ, ਵੇਖੋ ਇਹਨਾਂ ਦਾ ਗੁੰਡਾ ਨਾਚ ਹੋ ਰਿਹਾ ਵਾ। ਜੋ ਮੋਦੀ ਕਰ ਰਿਹਾ, ਉਹ ਗਲਤ ਕਰ ਰਿਹਾ ਵਾ। ਇਹ ਜੋ ਕੁਝ ਹੁੰਦਾ ਪਿਆ, ਗਲਤ ਹੁੰਦਾ ਪਿਆ। ਕਦੀ ਅੱਜ ਤੱਕ, ਵੇਖੋ ਮੇਰੀ ਗੱਲ ਸੁਣੋ, ਹਿੰਦੁਸਤਾਨ 'ਚ ਕਦੀ ਇਸ ਤਰ੍ਹਾਂ ਹੋਇਆ ਸੀ? ਜਿਹੜਾ ਬੰਦਾ ਬੋਲਦਾ ਸੀ, ਉਹਨੂੰ ਬਾਹਰ ਕੱਢ ਦਿੰਦੇ ਆ। ਗਲਤ ਕੰਮ ਆ, ਕੋਈ ਇਸ ਤਰ੍ਹਾਂ ਕੰਮ ਨਹੀਂ ਚੱਲੇਗਾ। ਵੇਖੋ, ਉਹ ਦੂਜੇ ਬੰਬ ਲਾ ਕੇ ਅੰਦਰ ਚਲੇ ਗਏ ਨੇ। ਉਹ ਵੇਖੋ, ਨਹੀਂ ਇਹਨਾਂ ਨੂੰ ਪਤਾ ਲੱਗਾ ਇਹ ਲੋਕ ਸਭਾ ਦੇ ਵਿੱਚ ਅੰਦਰ ਲੋਕ ਵੜ ਗਏ ਨੇ, ਉਹ ਦੂਸਰੇ ਬੰਬ ਲਾ ਕੇ। ਉਹ ਉਹਨਾਂ ਨੂੰ ਕੀ ਪਤਾ ਲੱਗਦਾ? ਵੇਖੋ, ਉਹ ਉਹਨਾਂ ਕੋਲ ਕੋਈ ਹੁੰਦਾ ਨਹੀਂ ਪਿਆ ਤੇ ਜੋ ਕੁਝ ਹੁੰਦਾ ਪਿਆ ਵਾ, ਜਦੋਂ 142 ਬੰਦਿਆਂ ਨੂੰ, ਐਮਪੀਆਂ ਨੂੰ ਬਾਹਰ ਕਰ ਦਿੱਤਾ ਵਾ, ਇਸ ਤਰ੍ਹਾਂ ਨਹੀਂ ਕੰਮ ਚੱਲਣਾ। ਲੋਕਾਂ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰਨੀਆਂ ਵਾ। ਤੁਸੀਂ ਵੇਖ ਲੈਣਾ, 2024 ਦੀ ਇਲੈਕਸ਼ਨ ਆ ਰਹੀ ਆ, ਤੁਸੀਂ ਵੇਖੋਗੇ ਕੀ ਲੋਕ ਇਹਨਾਂ ਦਾ ਹਾਲ ਕਰਨਗੇ।
ਲੋਕਤੰਤਰ ਦਾ ਕਤਲ ਹੈ ਪ੍ਰਧਾਨ ਜੀ, ਲੋਕਤੰਤਰ ਦਾ ਕਤਲ ਹੈ।
ਉਹ ਠੀਕ ਆ।
ਹੋ ਗਿਆ।
ਕੱਲ ਰਾਹੁਲ ਗਾਂਧੀ ਜੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਭਾਜਪਾ ਵੱਲੋਂ, ਤੇ ਕੀ ਕਹਿਣਾ ਚਾਹੋਗੇ?
ਉਹ ਲੋਕਾਂ ਨੂੰ ਜੋ ਮਰਜ਼ੀ ਕਰਨਾ। ਲੋਕਾਂ ਮੋਦੀ ਦਾ ਕੀ ਹਾਲ ਕੀਤਾ ਵਾ, ਤੁਸੀਂ ਵੇਖ ਲਓ। ਕਾਂਗਰਸ ਨਾਲ ਉਹਨਾਂ ਨਾਲ ਕੱਲ ਕਿੰਨੇ ਬੰਦੇ ਸੀ ਤੇ ਅੱਜ ਕਾਂਗਰਸ ਦੇ ਕਿੰਨੇ ਬੰਦੇ ਸੜਕਾਂ ਦੇ ਉੱਪਰ, ਤੁਸੀਂ ਵੇਖ ਲਓ ਉਹਨਾਂ ਦੇ ਨਾਲ ਕਿੰਨਾ ਫਰਕ ਆ।
ਕੀਤੀ ਗਈ ਜੋ ਸੰਸਦ ਵੱਲੋਂ, ਜੋ ਮਿਮਿਕਰੀ ਕੀਤੀ ਗਈ ਹੈ ਸੰਸਦ ਵੱਲੋਂ, ਉਹਦੇ ਬਾਰੇ ਕੀ ਕਹਿਣਾ ਹੈ?
ਉਹਦੇ ਬਾਰੇ ਅਸੀਂ ਅਸਲੇ 142 ਬੰਦਿਆਂ ਬਾਰੇ ਕਹਿਣਾ ਵਾ, ਉਹ ਇਹੀ ਕਹਿਤਾ ਵਾ, ਉਹ ਬਹੁਤ ਗਲਤ ਹੋਇਆ। ਉਹਦੇ ਬਾਰੇ ਕਹਿਣਾ ਜੋ ਕੁਛ ਹੈਗਾ, ਅਸੀਂ ਉਹਦੇ ਬਾਰੇ ਧਰਨਾ ਮਾਰਿਆ, ਅੱਜ ਉਹੀ ਬੋਲਣਾ ਆਪਾਂ।
Subscribe to One India channel and never miss an update.